ਤੇਰਾ ਨਾਂ ਕੀ ਹੈ?
ਮੇਰਾ ਨਾਮ ਚੰਦਨ ਜੀ।
ਇਹ ਹੈ ਜੀ ਚੰਦਨ। ਇਹ ਕਹਿੰਦਾ ਵੀ ਮੇਰੇ ਜਵਾਕ ਇੱਥੇ ਇੰਗਲਿਸ਼ ਸਕੂਲ 'ਚ ਪੜ੍ਹਦੇ ਆ ਜੀ। ਸਭ ਤੋਂ ਜਿਹੜੀ ਦਿਲਚਸਪ ਗੱਲ ਇਹ ਹੈ ਕਿ ਉਹ ਐਦਾਂ ਪੰਜਾਬੀ ਫਰਾਟੇਦਾਰ ਬੋਲਦੇ ਆ, ਉਨੀ ਸ਼ਾਇਦ ਵਧੀਆ ਮੈਂ ਵੀ ਨਹੀਂ ਬੋਲ ਸਕਦਾ। ਕਿੰਨੇ ਸਾਲ ਹੋ ਗਏ ਇੱਥੇ?
ਇੱਥੇ ਹੋ ਗਏ ਜੀ 15-16 ਸਾਲ।
ਸਭ ਤੋਂ ਵੱਡਾ ਜਿਹੜਾ ਬਦਲਾਅ ਉਹ ਇਹ ਹੈ ਕਿ ਪਹਿਲਾਂ ਸਾਰੇ ਇੱਥੇ ਪੰਜਾਬੀ ਹੁੰਦੇ ਸੀ। ਦੇਖੋ, ਅਗਰ ਅਸੀਂ ਇੱਥੇ ਨਹੀਂ ਰਹਾਂਗੇ, ਅਸੀਂ ਵਿਦੇਸ਼ਾਂ ਨੂੰ ਭੱਜਾਂਗੇ, ਤਾਂ ਫਿਰ ਦੇਖੋ ਕੰਮ ਕਿਸੇ ਤਾਂ ਕਰਨਾ ਹੀ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਮੈਂ ਹੈਗਾ ਜੀ ਦਾਣਾ ਮੰਡੀ, ਗੁਰੂ ਹਰਸਹਾਏ, ਡਿਸਟ੍ਰਿਕਟ ਫਿਰੋਜ਼ਪੁਰ। ਤੇ ਮੈਂ ਕੁਝ ਇੱਥੋਂ ਦੀਆਂ ਦਿਲਚਸਪ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਜਿਵੇਂ ਕਿ ਮੰਡੀ ਕਿੰਨੀਆਂ ਕੁ ਬਦਲ ਗਈਆਂ ਪਹਿਲਾਂ ਨਾਲੋਂ, ਪਹਿਲਾਂ ਮੰਡੀਆਂ ਕਿੱਦਾਂ ਦੀਆਂ ਸੀਗੀਆਂ ਤੇ ਅੱਜ ਕਿੱਦਾਂ ਦੀਆਂ। ਸਭ ਤੋਂ ਵੱਡਾ ਜਿਹੜਾ ਬਦਲਾਅ ਉਹ ਇਹ ਹੈ ਕਿ ਪਹਿਲਾਂ ਸਾਰੇ ਇੱਥੇ ਪੰਜਾਬੀ ਹੁੰਦੇ ਸੀ। ਪੰਜਾਬ ਤੋਂ ਜਿਹੜੇ ਲੋਕ ਹੈ ਸਾਡੇ ਇਲਾਕੇ ਦੇ ਨੇੜੇ ਨੇੜੇ ਦੇ ਪਿੰਡਾਂ ਦੇ, ਉਹ ਇੱਥੇ ਆਉਂਦੇ ਸੀ ਤੇ ਆਪਣਾ ਜਿਹੜਾ ਹੈ ਇੱਥੋਂ ਦੀ ਜਿਹੜੀ ਛਨਾਈ ਤਲਾਈ, ਸਾਰਾ ਢੋਆ ਢਵਾਈ ਉਹਨਾਂ ਦੇ ਜਿਹੜੀ ਹੈਗੀ ਹੈ ਵੱਸ ਹੁੰਦੀ ਸੀ ਤੇ ਉਹੀ ਕਰਦੇ ਸੀ। ਤੇ ਜਿਹੜੇ ਅੱਜ ਦੇ ਹਾਲਾਤ ਨੇ ਉਹ ਬਿਲਕੁਲ ਵੱਖਰੇ ਨੇ ਕਿ ਇੱਥੇ ਸਾਰੇ ਹੀ ਪ੍ਰਵਾਸੀ ਹੈ, ਪ੍ਰਵਾਸੀ ਹੈ। ਤੇ ਜਿਹੜੀ ਸਭ ਤੋਂ ਜਿਹੜੀ ਦਿਲਚਸਪ ਗੱਲ ਇਹ ਹੈ ਕਿ ਉਹ ਐਦਾਂ ਪੰਜਾਬੀ ਫਰਾਟੇਦਾਰ ਬੋਲਦੇ ਆ, ਉਨੀ ਸ਼ਾਇਦ ਵਧੀਆ ਮੈਂ ਵੀ ਨਹੀਂ ਬੋਲ ਸਕਦਾ। ਤੇ ਬੜੀ ਹੈਰਾਨੀ ਵਾਲੀ ਗੱਲ ਆ, ਤੁਸੀਂ ਦੇਖੋਗੇ ਕਿ ਚੰਦਨ ਦਾ ਵੀਡੀਓ ਇਹਦੇ ਵਿੱਚ ਆ ਮੇਰੇ ਕੋਲ ਹੀ ਪਿੱਛੇ ਹੀ ਫਿਰਦਾ ਹੈ। ਤੇ ਮੈਂ ਹੈਰਾਨ ਹੋ ਗਿਆ। ਮੈਂ ਉਹਨੂੰ ਹਿੰਦੀ 'ਚ ਪੁੱਛਿਆ, ਮੈਂ ਕਿਹਾ ਜੀ ਕਿੱਦਾਂ ਝੋਨਾ? ਕਹਿੰਦਾ ਜੀ ਆਪ, ਮੈਨੂੰ ਪੰਜਾਬੀ 'ਚ ਕਹਿੰਦਾ ਜੀ ਬਹੁਤ ਵਧੀਆ ਜੀ, ਇਹ ਝੋਨਾ ਤੁਹਾਡਾ ਬਹੁਤ ਚੰਗਾ ਹੈ। ਤੇ ਮੈਂ ਕਿਹਾ ਜੀ ਤੂੰ? ਕਹਿੰਦਾ ਜੀ ਮੈਂ 11 ਸਾਲ ਦੀ ਉਮਰ 'ਚ ਆ ਗਿਆ ਸੀ ਤੇ ਇੱਥੇ ਚੰਗੇ ਸਕੂਲਾਂ 'ਚ ਪੜ੍ਹਿਆ ਤੇ ਅਗਾਂਹ ਮੇਰੇ ਬੱਚੇ ਵੀ ਇੱਥੇ ਹੀ ਪੜ੍ਹਦੇ। ਤੇ ਵਧੀਆ ਸਕੂਲ ਦੀ ਗੱਲ ਮਤਲਬ ਜਿਵੇਂ ਗਿਆਨ ਜੋਤੀ ਕਿ ਕਿਹੜਾ ਜੋਤੀ ਉਹਨੇ ਕਿਹਾ। ਤੇ ਦੇਖੋ ਇਹ ਐਦਾਂ ਦੇ ਜਿਹੜੇ ਹੈਗੇ ਨੇ, ਸਾਡਾ ਜਿਹੜਾ ਬਦਲਾਅ ਹੋਇਆ ਪੰਜਾਬ ਦੇ ਵਿੱਚ, ਇਹਦੇ ਜਿਹੜੇ ਪਰਿਣਾਮ ਹੈ ਜੀ ਉਹ ਸਾਰਿਆਂ ਦੇ ਸਾਹਮਣੇ ਹੈ, ਬਟ ਮੌਕਾ ਅਸੀਂ ਦਿੱਤਾ ਹੈ। ਅਸੀਂ ਗੱਲ ਹਰੇਕ ਹੈ ਜਿਹੜੀ ਐਵੇਂ ਸਾਨੂੰ ਆਦਤ ਹੈ ਇੱਧਰ ਉੱਧਰ ਥੋਪਣ ਦੀ, ਮੈਂ ਥੋੜ੍ਹਾ ਜਿਹਾ ਇਸ ਗੱਲ ਤੇ ਇਤਫਾਕ ਨਹੀਂ ਰੱਖਦਾ। ਦੇਖੋ, ਅਗਰ ਅਸੀਂ ਇੱਥੇ ਨਹੀਂ ਰਹਾਂਗੇ, ਅਸੀਂ ਵਿਦੇਸ਼ਾਂ ਨੂੰ ਭੱਜਾਂਗੇ, ਤਾਂ ਫਿਰ ਦੇਖੋ ਕੰਮ ਕਿਸੇ ਤਾਂ ਕਰਨਾ ਹੀ ਹੈ ਨਾ। ਹੁਣ ਜਿਹੜਾ ਸਾਡੇ ਘਰਾਂ ਦਾ, ਖੇਤਾਂ ਦਾ ਕੰਮ ਹੈ ਜਿਹੜੇ, ਉਹ ਅਸੀਂ ਜਦ ਖੁਦ ਕਰ ਹੀ ਨਹੀਂ ਰਹੇ, ਸਾਡੇ ਬੱਚੇ ਇੱਥੇ ਹੈ ਹੀ ਨਹੀਂ, ਤਾਂ ਫਿਰ ਉਹ ਕੰਮ ਹੈ ਨੈਚੁਰਲ ਹੈ ਕਿ ਕਿਸੇ ਦੀ ਜ਼ਰੂਰਤ ਆਪਾਂ ਨੂੰ ਹੈ ਹੀ ਹੈ। ਬਟ ਇਹ ਹੈ ਕਿ ਸਰਕਾਰਾਂ ਥੋੜ੍ਹਾ ਇਹਨਾਂ ਤੇ ਜਿਹੜਾ ਹੈਗਾ ਪੂਰਾ ਕੰਟਰੋਲ ਕਰਨ, ਵੋਟਾਂ ਦੀ ਰਾਜਨੀਤੀ ਹੀ ਨਾ ਕਰਨ ਸਿਰਫ, ਜਿਵੇਂ ਕਿ ਵੋਟਾਂ ਦੀ ਖਾਤਰ ਇਹ ਸਾਰਾ ਸਹੂਲਤਾਂ, ਸੁੱਖ ਸਹੂਲਤਾਂ ਲੈਂਦੇ ਆ ਤੇ ਜਿਹੜੇ ਆਪਣੇ ਕਈ ਵਾਰ ਹਾਲਾਤ ਵੀ ਖਰਾਬ ਕਰਦੇ ਆ, ਜੋ ਬੱਚੇ ਨਾਲ ਮਾੜਾ ਹੋਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਇਹ ਇਦਾਂ ਦੇ ਕੁਝ ਜਿਹੜੀਆਂ ਸਰਕਾਰਾਂ ਨੂੰ ਸਖਤ ਹੋਣਾ ਚਾਹੀਦਾ। ਵੋਟਾਂ ਆਪਦੀ ਜਗ੍ਹਾ, ਜਿਹੜਾ ਆਵਾਮ ਦਾ ਖਿਆਲ ਵੀ ਰੱਖਣਾ ਸਾਡਾ ਫਰਜ਼ ਹੈ। ਤੇਰਾ ਨਾਂ ਕੀ ਹੈ?
ਮੇਰਾ ਨਾਮ ਚੰਦਨ ਜੀ।
ਚੰਦਨ।
ਹਾਂ, ਇਹ ਚੰਦਨ ਹੈ ਜੀ। ਕਿਹੜਾ ਰਹਿਣ ਵਾਲੇ ਕਿੱਥੇ ਦੇ ਆ ਤੁਸੀਂ?
ਰੇਲਵੇ ਬਸਤੀ।
ਨਹੀਂ ਨਹੀਂ, ਪਿੱਛੇ ਕਿਹੜਾ ਤੇਰਾ?
ਪਿੱਛੇ?
ਹਾਂ।
ਅਸੀਂ ਬਿਹਾਰ ਦੇ ਰਹਿਣ ਵਾਲੇ।
ਅੱਛਾ, ਬਿਹਾਰ ਦਾ ਰਹਿਣ ਵਾਲਾ ਹੈ। ਹੁਣ ਦੇਖੋ ਵੀ ਆਪਣੇ ਵਾਲੇ ਤਾਂ ਸ਼ਹਿਰਾਂ 'ਚ ਹਿੰਦੀ ਬੋਲਣ ਲੱਗ ਗਏ ਤੇ ਵੱਡੇ ਹੋਰ ਆਪਣੇ ਵਿਦੇਸ਼ਾਂ ਜਾਂਦੇ ਰਹੇ, ਕੁਝ ਇੰਗਲਿਸ਼ ਬੋਲਣ ਲੱਗ ਗਏ, ਤੇ ਇਹ ਆਪਣੇ ਪ੍ਰਵਾਸੀ ਮਜ਼ਦੂਰ ਹੈ, ਇਹ ਬਹੁਤ ਵਧੀਆ ਪੰਜਾਬੀ ਬੋਲ ਰਿਹਾ ਹੈ। ਤੇ ਇਹ ਕੁਦਰਤ ਦਾ ਦੇਖੋ ਵਰਤਾਰਾ ਹੈ ਕਿ ਕੋਈ ਵੀ ਇਨਸਾਨ ਹੈ, ਉਹ ਅਗਰ ਕੋਈ ਸਪੇਸ ਖਾਲੀ ਹੁੰਦਾ ਹੈ ਤਾਂ ਕੁਦਰਤ ਉਹਨੂੰ ਭਰਦੀ ਹੈ। ਤੇ ਤੁਸੀਂ ਜੇ ਇਹ ਪੰਜਾਬੀ ਬੋਲ ਸਕਦੇ ਹੈ, ਇਹ ਸਾਰਾ ਕੁਝ ਕਰ ਸਕਦੇ ਹੈ, ਤਾਂ ਦੇਖੋ ਇਹ ਪੰਜਾਬੀ ਤਾਂ ਬਹੁਤ ਇੱਕ ਚੰਗੀ ਚੀਜ਼ ਆ, ਸਭ ਨੂੰ ਸਿੱਖਣੀ ਚਾਹੀਦੀ ਹੈ। ਤੇ ਹੋਰ ਦੱਸੋ ਜੀ ਚੰਦਨ ਜੀ, ਕੀ ਗੱਲ ਕਹਿ ਰਹੇ ਸੀਗੇ ਤੁਸੀਂ ਵੀ ਝੋਨਾ ਕਿੰਨਾ ਵੱਢਿਆ ਗਿਆ?
ਹਾਂਜੀ।
ਝੋਨਾ 50-60% ਵੱਢਤਾ ਲੋਕਾਂ ਨੇ। ਹੋਰ ਗੱਲਬਾਤ?
ਹੋਰ ਜੀ, ਕਿੰਨਾ ਕੁ ਦਿਨ ਚੱਲ ਜਾਏਗਾ ਹੁਣ ਤਾਂ ਸਾਡਾ?
ਹੋਰ ਚੱਲੂਗਾ, ਦਿਨਾਂ ਦੇ ਹਿਸਾਬ ਜੇ ਲਾ ਲਈਏ ਤਾਂ ਫਿਰ ਹਫਤੇ ਕੁ ਬਾਅਦ, ਹਫਤਾ ਕੁ ਹੋਰ ਹੈਗਾ ਜ਼ਿਆਦਾ ਤੋਂ ਜ਼ਿਆਦਾ।
ਠੀਕ ਹੈ।
ਤੂੰ ਕੀ ਸੋਚਦਾ?
ਭਾਈ, ਇੰਨਾ ਕੁ ਦਿਨ ਲੱਗਣਾ ਚਾਹੀਦਾ।
ਹਾਂ, ਹਫਤਾ ਲੱਗੂਗਾ ਹੋਰ। ਹਾਂ, ਬਾਕੀ ਤਾਂ ਫਿਰ ਪਿੱਛੇ ਕੋਈ ਟਰਾਲੀ ਦੋ ਟਰਾਲੀਆਂ ਤਾਂ ਗੱਲ ਵੱਖਰੀ ਹੈ। ਕਿੰਨੇ ਸਾਲ ਹੋ ਗਏ ਇੱਥੇ?
ਇੱਥੇ ਹੋ ਗਏ ਜੀ 15-16 ਸਾਲ।
ਅੱਛਾ, 15-16 ਸਾਲ। ਠੀਕ ਕਹਿੰਦਾ ਜੀ 15-16 ਸਾਲ ਹੋ ਗਏ ਹੈ। ਤੇ ਇਹ ਹੈ ਜੀ ਚੰਦਨ, ਤੇ ਕਹਿੰਦਾ ਵੀ ਮੇਰੇ ਜਵਾਕ ਇੱਥੇ ਇੰਗਲਿਸ਼ ਸਕੂਲ ਚ ਪੜ੍ਹਦੇ ਆ ਜੀ। ਕਿਹੜੇ ਸਕੂਲ ਚ ਪੜ੍ਹਦੇ ਆ?
Jeevan Jyoti Public High School.
Jeevan Jyoti Public High School. ਤਰੱਕੀ ਆ ਬਈ ਤੁਹਾਡੀ। ਇਹ ਆ ਬਈ ਜੀ ਜਿਹੜੇ ਸੈਂਟਰ 'ਚ ਪਰਚੇਜ਼ਰ, ਤੇ ਇਹ ਵੀ ਪ੍ਰਵਾਸੀ ਹੈ। ਇਹ ਹੁਣ ਇਹ ਵੱਡੀਆਂ ਪੋਸਟਾਂ ਤੇ ਆਉਣ ਲੱਗ ਗਏ ਹੈ। ਹਾਲਾਤ ਤੁਸੀਂ ਸਹਿਜ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਆਪਣੇ ਹੁਣ ਕੀ ਬਣਨ ਵਾਲੇ ਹੈਗਾ। ਜੇ ਆਪਾਂ ਹੁਣ ਵੀ ਨਾ ਵਕਤ ਸਿਰ ਇਹਦਾ ਕੋਈ ਚੰਗਾ ਫੈਸਲਾ ਲਿਆ ਤਾਂ ਫਿਰ ਰੌਲਾ ਨਾ ਪਾਈਏ ਆਪਾਂ, ਮੌਕਾ ਹੀ ਨਾ ਦਈਏ ਬਈ ਆਪਾਂ ਕਿਸੇ ਨੂੰ।